Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ। ਮਨ ਇੱਛਾ ਦਾਨ ਕਰਣੰ ਸਰਬਤਰ ਆਸਾ ਪੂਰਨਹਿ। ਹੇ ਜੀਵ, ਤੇਰੇ ਮਨ ਦੀ ਇੱਛਾ ਚਿਤਵਨੀ ਅਨੁਸਾਰ ਪਰਮੇਸ਼ਰ ਤੈਨੂੰ ਦਾਨ ਦੇਣਾ ਕਰਦਾ ਹੈ। ਤੂੰ ਦਾਨ ਦੇਣ ਯੋਗ ਬਣਨਾ ਕਰਦਾ ਹੈ ਤੇ ਤੇਰੀਆਂ ਸਰਬੱਤਰ ਸਾਰੀਆਂ ਆਸਾਂ ਪੂਰਨ ਕਰਦਾ ਹੈ। ਜਿਸ ਪਰਮੇਸ਼ਰ ਨੇ ਕਿਰਪਾ ਕਰਕੇ ਤੈਨੂੰ ਹੋਰਨਾਂ ਦੇ ਮਨ ਦੀ ਇੱਛਾ ਅਨੁਸਾਰ ਦਾਨ ਕਰਨ ਵਾਲਾ ਦਾਨੀ ਬਣਾ ਦਿੱਤਾ ਤੇ ਹੋਰਨਾਂ ਦੀਆਂ ਆਸਾਂ ਪੂਰੀਆਂ ਕਰਨ ਲਈ ਪਰਮੇਸ਼ਰ ਨੇ ਤੈਨੂੰ ਪਦਾਰਥ ਦੇ ਦਿੱਤੇ ਹਨ। ਹੇ ਜੀਵ, ਜੇ ਤੇਰੇ ਮਨ ਵਿੱਚ ਗੁਰਾਂ ਦੇ ਪਾਸੋਂ ਬ੍ਰਹਮ ਗਿਆਨ ਰੂਪੀ ਦਾਨ ਪ੍ਰਾਪਤ ਕਰਨ ਦੀ ਇੱਛਾ ਹੈ ਤਾਂ ਪਰਮੇਸ਼ਰ ਸਰੂਪ ਸਤਿਗੁਰੂ ਜੀ ਤੇਰੀਆਂ ਸਾਰੀਆਂ ਆਸਾਂ ਪੂਰੀਆਂ ਕਰ ਦੇਣਗੇ। ਖੰਡਣੰ ਕਲ ਕਲੇਸਹਿ ਪ੍ਰਭ ਸਿਮਰ ਨਾਨਕ ਨਹਿ ਦੂਰਣਹਿ। ਬਲਕਿ ਤੇਰੀਆਂ ਕਲ ਕਲਪਨਾ ਤੇ ਪੰਜ ਪ੍ਰਕਾਰ ਦੇ ਅਵਿਦਿਆ ਆਦਿ ਕਲੇਸਹਿ ਕਲੇਸ਼ਾਂ ਦਾ ਵੀ ਖੰਡਣਹਿ ਖੰਡਣੰ ਭਾਵ ਨਾਸ਼ ਕਰਨ ਵਾਲਾ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸ ਲਈ ਹੇ ਜੀਵ, ਉਸ ਪ੍ਰਭ ਪਰਮੇਸ਼ਰ ਦੇ ਨਾਮ ਨੂੰ ਸਿਮਰਨਾ ਕਰ ਜੋ ਤੇਰੇ ਤੋਂ ਦੂਰਣਹਿ ਦੂਰ ਨਹੀਂ ਹੈ, ਭਾਵ ਹਰ ਵਕਤ ਤੇਰੇ ਅੰਗ ਸੰਗ ਹੈ। ਹੱਬ ਰੰਗ ਮਾਣਹਿ ਜਿਸ ਸੰਗ ਤੈ ਸਿਉ ਲਾਈਐ ਨੇਹ। ਜਿਸ ਪਰਮੇਸ਼ਰ ਦੀ ਚੇਤਨ ਸੱਤਾ ਰੂਪੀ ਜੋਤ ਸੰਗ ਕਹੀਏ ਨਾਲ ਹੋਣ ਕਰਕੇ ਤੂੰ ਹੱਬ ਸਾਰੇ ਰੰਗ ਆਨੰਦਾਂ ਨੂੰ ਮਾਣਦਾ ਭੋਗਦਾ ਹੈ, ਤੈ ਕਹੀਏ ਤੈਨੂੰ ਉਸ ਵਾਹਿਗੁਰੂ ਦੇ ਨਾਲ ਪ੍ਰੇਮ ਲਾਉਣਾ ਚਾਹੀਦਾ ਹੈ। ਸੋ ਸਹੁ ਬਿੰਦ ਨ ਵਿਸਰੋ ਨਾਨਕ ਜਿਨ ਸੁੰਦਰ ਰਚਿਆ ਦੇਹ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਜੀਵ, ਸੋ ਕਹੀਏ ਉਸ ਗਿਆਤ ਪੂਰਵਕ ਸੌ ਪਤੀ ਪਰਮੇਸ਼ਰ ਨੂੰ ਬਿੰਦ ਰਤਾ ਭਰਤ ਭਾਵ ਥੋੜੇ ਚਿਰ ਲਈ ਵੀ ਨਾ ਭੁਲਾ, ਜਿਸ ਵਾਹਿਗੁਰੂ ਨੇ ਤੇਰਾ ਸੋਹਣਾ ਦੇਹ ਸਰੀਰ ਸਿਰਜਿਆ ਰਚਿਆ ਹੈ। ਪੌੜੀ। ਜੀਉ ਪ੍ਰਾਨ ਤਨ ਧਨ ਦੀਆ ਦੀਨੇ ਰਸ ਭੋਗ। ਹੇ ਜੀਵ, ਜਿਸ ਵਾਹਿਗੁਰੂ ਨੇ ਜ਼ਿੰਦਗੀ, ਸੂਖਮ ਸਰੀਰ, ਪ੍ਰਾਣ ਤਨ, ਸਥੂਲ ਸਰੀਰ ਤੇ ਸੰਸਾਰਕ ਕਾਰਜਾਂ ਲਈ ਵਰਤਣ ਨੂੰ ਧਨ ਦੌਲਤ ਦਿੱਤਾ ਹੈ ਅਤੇ ਖਾਣ ਵਾਸਤੇ ਰਸਦਾਇਕ ਭੋਜਨ ਤੇ ਭੋਗਣ ਵਾਸਤੇ ਪਦਾਰਥ ਦਿੱਤੇ ਹਨ। ਗ੍ਰਿਹ ਮੰਦਰ ਰਥ ਅਸ ਦੀਏ ਰਚ ਭਲੇ ਸੰਜੋਗ। ਕੱਚੇ ਗ੍ਰਿਹ ਘਰ, ਮੰਦਰ, ਪੱਕੇ ਮਕਾਨ, ਸਵਾਰੀ ਲਈ ਰਥ ਤੇ ਅਸ ਘੋੜੇ ਚੜ੍ਹਨ ਲਈ ਦਿੱਤੇ ਹਨ ਅਤੇ ਭਲੇ ਚੰਗੇ ਸੰਬੰਧੀਆਂ ਨਾਲ ਸੰਜੋਗ ਸੰਬੰਧ ਰਚ ਬਣਾ ਦਿੱਤੇ ਹਨ। ਸੁਤ ਬਨਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ।
ਉਸ ਦਾਤਾਂ ਦੇਣ ਵਾਲੇ ਦੇਵਨ ਯੋਗ ਲਾਇਕ ਪ੍ਰਭ ਪਰਮੇਸ਼ਰ ਨੇ ਤੈਨੂੰ ਸੁਤ ਪੁੱਤਰ, ਬਨਤਾ ਇਸਤਰੀ, ਸਾਜਨ ਸੱਜਣ ਤੇ ਸੇਵਕ ਟਹਿਲ ਕਰਨ ਵਾਲੇ ਪੁਰਖ ਦਿੱਤੇ ਹਨ। ਹਰ ਸਿਮਰਤ ਤਨ ਮਨ ਹਰਿਆ ਲਹਿ ਜਾਹਿ ਵਿਜੋਗ। ਹੇ ਜੀਵ, ਉਸ ਹਰ ਪਰਮੇਸ਼ਰ ਦਾ ਸਿਮਰਨ ਕਰਕੇ ਤੇਰਾ ਮਨ ਤੇ ਤਨ ਸਰੀਰ ਸ਼ੁਭ ਗੁਣਾਂ ਨਾਲ ਹਰਾ ਭਰਾ ਪ੍ਰਫੁੱਲਤ ਹੋ ਜਾਵੇਗਾ ਅਤੇ ਵਿਜੋਗ ਵਿਛੋੜੇ ਦਾ ਦੁੱਖ, ਮਰਨ ਦਾ ਦੁੱਖ ਲਹਿ ਜਾਵੇਗਾ, ਦੂਰ ਹੋ ਜਾਵੇਗਾ। ਸਾਧ ਸੰਗ ਹਰ ਗੁਣ ਰਮਹੁ ਬਿਨਸੇ ਸਭ ਰੋਗ। ਸਾਧ ਸ੍ਰੇਸ਼ਟ ਗੁਰਾਂ ਦੀ ਸੰਗ ਸੰਗਤ ਸਤ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਰਮੋ ਉਚਾਰਨ ਕਰ ਤਾਂ ਸਾਰੇ ਆਦਿ ਬਿਆਧੀ ਉਪਾਧੀ ਹੰਕਾਰ ਅਗਿਆਨ ਆਦਿਕ ਦੇ ਰੋਗ ਬਿਨਸੇ ਨਾਸ਼ ਹੋ ਜਾਣਗੇ। ਸ਼ਲੋਕ। ਕੁਟੰਬ ਜਤਨ ਕਰਣੰ ਮਾਇਆ ਅਨੇਕ ਉਦਮੈ। ਹੇ ਜੀਵ, ਤੂੰ ਕੁਟੰਬ ਪਰਿਵਾਰ ਨੂੰ ਪਾਲਣ ਪੋਸ਼ਣ ਵਾਸਤੇ ਤਾਂ ਅਨੇਕਾਂ ਯਤਨ ਉਪਾਵ ਕਰਣ ਕਰਦਾ ਹੈ ਤੇ ਕਰਦਾ ਹੀ ਰਹਿੰਦਾ ਹੈ ਤੇ ਮਾਇਆ ਦੀ ਪ੍ਰਾਪਤੀ ਵਾਸਤੇ ਅਨੇਕ ਬਹੁਤੇ ਉਦਮਹਿ ਯਤਨ ਕਰਦਾ ਹੈ। ਹਰ ਭਗਤ ਭਾਵ ਹੀਣੰ ਨਾਨਕ ਪ੍ਰਭ ਬਿਸਰਤ ਤੇ ਪ੍ਰੇਤ ਤਹਿ। ਹੇ ਜੀਵ, ਜੋ ਪੁਰਖ ਪਰਮੇਸ਼ਰ ਦੀ ਭਾਵ ਪ੍ਰੇਮਾ ਭਗਤੀ ਤੋਂ ਹੀਣੰ ਰਹਿਤ ਹਨ, ਹੀਣ ਹਨ, ਖਾਲੀ ਹਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪ੍ਰਭ ਪਰਮੇਸ਼ਰ ਨੂੰ ਭੁੱਲਣੇ ਕਰਕੇ ਉਹ ਪੁਰਖ ਪ੍ਰੇਤ ਤਹਿ ਪ੍ਰੇਤ ਦੀ ਨਿਆਈ ਹਨ, ਉਹ ਪ੍ਰੇਤ ਬਣਦੇ ਆ, ਉਹ ਭੂਤ ਹਨ। ਟੁੱਟੜੀਆ ਸਾ ਪ੍ਰੀਤ ਜੋ ਲਾਈ ਬਿਆਨ ਸਿਓ। ਸਾ ਕੀ ਉਹ ਪ੍ਰੀਤੀ ਟੁੱਟੜੀਆ ਟੁੱਟ ਜਾਣ ਵਾਲੀ ਹੈ, ਜਿਹੜੀ ਬਿਆਨ ਦੂਸਰੇ ਸੰਬੰਧੀਆਂ ਨਾਲ ਲਾਈ ਹੋਈ ਆ, ਉਹ ਪ੍ਰੀਤੀ ਟੁੱਟ ਜਾਣ ਵਾਲੀ ਹੈ ਜੋ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਬਿਆਨ ਬੇਨਾਮ ਵਿਸ਼ੇਸ਼ ਕਰਕੇ ਅੰਨ ਨਾਮ ਅੰਨ ਭਾਵ ਦਵੈਤ ਨਾਲ ਲਗਾਈ ਹੋਈ ਆ। ਨਾਨਕ ਸੱਚੀ ਰੀਤ ਸਾਈ ਸੇਤੀ ਰਤਿਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਜੀਵ, ਇਹੋ ਪ੍ਰੀਤੀ ਦੀ ਸੱਚੀ ਰੀਤੀ ਹੈ ਜਿਹੜਾ ਸਾਈਂ ਪਰਮੇਸ਼ਰ ਦੇ ਸੇਤੀ ਹੁੰਦਾ ਨਾਲ ਚਿੱਤ ਦਾ ਰੰਗਿਆ ਜਾਣਾ ਹੈ। ਪੌੜੀ। ਜਿਸ ਬਿਸਰਤ ਤਨ ਭਸਮ ਹੋਏ ਕਹਤੇ ਸਭ ਪ੍ਰੇਤ। ਜਿਸ ਪਰਮੇਸ਼ਰ ਦੀ ਚੇਤਨ ਸੱਤਾ ਦੇ ਬਿਸਰਤ ਵਿਦਾ ਹੋਣ ਤੋਂ ਤਨ ਸਰੀਰ ਭਸਮ ਸੁਆਹ ਹੋ ਜਾਂਦਾ ਅਤੇ ਸਾਰੇ ਸੰਬੰਧੀ ਪ੍ਰੇਤ ਪ੍ਰੇਤ ਕਹਿਣ ਲੱਗ ਜਾਂਦੇ। ਖਿਨ ਗ੍ਰਹਿ ਮਹਿ ਬਸਨ ਨ ਦੇਵਹੀ ਜਿਨ ਸਿਉ ਸੋਈ ਹੇਤ। ਪਾਤਸ਼ਾਹ ਫਰਮਾਉਂਦੇ, ਜਿਨ੍ਹਾਂ ਸੰਬੰਧੀਆਂ ਨਾਲ ਹੇਤ ਹਿੱਤ ਸੀ, ਪ੍ਰੇਮ ਸੀ, ਫਿਰ ਉਹੀ ਸੰਬੰਧੀ ਮੁਰਦੇ ਹੋਏ ਦੇ ਤਾਈਂ ਤੈਨੂੰ ਇੱਕ ਛਿਨ ਵੀ ਗ੍ਰਹਿ ਘਰ ਵਿੱਚ ਵਸਣ ਨਹੀਂ ਦਿੰਦੇ, ਰਹਿਣ ਨਹੀਂ ਦਿੰਦੇ। ਕਰ ਅਨਰਥ ਦਰਬ ਸੰਚਿਆ ਸੋ ਕਾਰਜ ਕੇਤ।
ਜਿਨ੍ਹਾਂ ਸੰਬੰਧੀਆਂ ਦੇ ਵਾਸਤੇ ਅਨਰਥ ਉਪਦਰਵ ਪਾਪ ਕਰਮ ਕਰ ਕਰਕੇ ਦਰਬ ਧਨ ਦੌਲਤ ਸੰਚਿਆ ਇਕੱਠਾ ਕੀਤਾ ਸੀ, ਉਹ ਧਨ ਅੰਤ ਨੂੰ ਕੇਤ ਕਿਸ ਕਾਰਜ ਕੰਮ ਆਇਆ? ਅੰਤ ਨੂੰ ਆਤਮਾ ਦੇ ਕਿਸੇ ਵੀ ਕੰਮ ਨਾ ਆਇਆ। ਜੈਸਾ ਬੀਜੈ ਸੋ ਲੁਣੈ, ਕਰਮ ਏਹੁ ਖੇਤ। ਇਹ ਤਨ ਕਰਮਾਂ ਦਾ ਮਾਨੋ ਖੇਤ ਹੈ। ਇਸ ਵਿੱਚ ਜੈਸਾ ਜਿਹੋ ਜਿਹਾ ਕਰਮ ਰੂਪ ਕੋਈ ਚੰਗਾ ਮੰਦਾ ਬੀਜ ਬੀਜਦਾ, ਉਹ ਹੀ ਫਲ ਲੁਣੈ ਵੱਢਦਾ ਹੈ। ਅਕਿਰਤ ਘਣਾ ਹਰ ਵਿਸਰਿਆ, ਜੋਨੀ ਭਰਮੇਤ। ਪਰਮੇਸ਼ਰ ਵੱਲੋਂ ਅਕਿਰਤ ਘਣਾ ਕੀਤੇ ਹੋਏ ਉਪਕਾਰਾਂ ਨੂੰ ਭੁੱਲਣ ਵਾਲੇ ਪੁਰਖਾਂ ਨੂੰ ਹਰ ਪਰਮੇਸ਼ਰ ਵਿਸਰਿਆ ਭੁੱਲਿਆ ਹੋਇਆ ਹੈ, ਜਿਸ ਕਰਕੇ ਉਹ ਜੂਨੀਆਂ ਵਿੱਚ ਭਰਮੇਤ ਭਰਮਦੇ ਰਹਿੰਦੇ ਆ। ਸ਼ਲੋਕ। ਕੋਟ ਦਾਨ ਇਸਨਾਨੰ ਅਨਕ ਸੋਧਨ ਪਵਿੱਤਰਤੈ। ਸੋ ਇਸ ਦਾ ਦੂਸਰਾ ਪਾਠ ਸੋਧ ਨਾ ਕਰਕੇ ਵੀ ਆਇਆ ਹੈ। ਸੋ ਇੱਥੇ ਤਾਂ ਸੋਧਨ ਹੀ ਆਇਆ ਹੈ। ਉਸਨੇ ਕੋਟ ਕਰੋੜਾਂ ਰੁਪਏ ਦੇ ਦਾਨ ਕਰ ਲਏ ਹਨ, ਕਰੋੜਾਂ ਤੀਰਥਾਂ ਦੇ ਇਸ਼ਨਾਨ ਦਾ ਫਲ ਤੇ ਅਨੇਕਾਂ ਸੋਧਨ ਸੋਧਾਂ ਤੇ ਪਵਿੱਤਰਤਾ ਸੁੱਚਤਾ ਦੇ ਸਾਧਨ ਕਰ ਲਏ ਹਨ। ਅਨੇਕਾਂ ਸੋਧ ਨਾ, ਦੂਸਰੇ ਪਾਠ ਦਾ ਭਾਵ ਸੋਧਾਂ ਕਰਕੇ ਮਨ ਪਵਿੱਤਰ ਨਹੀਂ ਹੋ ਸਕਦਾ। ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਬਿਮੁਚਤੇ। ਸਤਿਗੁਰੂ ਜੀ ਉਚਰੰਤ ਭਾਵ ਉਚਾਰਨ ਕਰਦੇ ਹਨ ਕਿ ਜਿਸ ਪੁਰਖ ਨੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਰਸਨਾ ਜੀਭਾਂ ਨਾਲ ਉਚਾਰਨ ਕੀਤਾ ਹੈ, ਉਸ ਦੇ ਸਾਰੇ ਜਨਮਾਂ ਜਨਮਾਂਤਰਾਂ ਦੇ ਪਾਪ ਗੁਨਾਹ ਬਿਮੁਚਤੇ ਨਾਸ਼ ਹੋ ਜਾਂਦੇ। ਪਾਪ ਬਿਮੁਚਤੇ ਬੇਨਾਮ ਵਿਸ਼ੇਸ਼ ਕਰਕੇ ਮੁਚਤੇ ਛੱਡ ਜਾਂਦੇ ਹਨ। ਫਿਰ ਉਹਨਾਂ ਪ੍ਰਸ਼ਨ ਕੀਤਾ ਹੈ, ਸਤਿਗੁਰੂ ਜੀ ਪਾਪਾਂ ਤੋਂ ਕਿਵੇਂ ਛੁੱਟੀਦਾ ਹੈ? ਤਾਂ ਸਤਿਗੁਰੂ ਜੀ ਦ੍ਰਿਸ਼ਟਾਂਤ ਦੇ ਕੇ ਸਮਝਾ ਰਹੇ ਆ। ਈਧਣ ਕੀ ਤੋਮੂ ਘਣਾ ਭੋਰੀ ਦਿੱਤੀ ਭਾਹੇ। ਜਿਵੇਂ ਘਣਾ ਬਹੁਤੀਆਂ ਈਧਣ ਲੱਕੜੀਆਂ ਦਾ ਢੇਰ ਇਕੱਠਾ ਕੀ ਤੋਮੂ ਕਰ ਦਈਏ ਤੇ ਉਸ ਦੇ ਵਿਚਾਲੇ ਭੋਰੀ ਰੰਚਕ ਭਰ ਪਾਹੇ ਅੱਗ ਰੱਖ ਦਿੱਤੀ ਜਾਵੇ ਤਾਂ ਸਾਰੀਆਂ ਲੱਕੜੀਆਂ ਸੜ ਕੇ ਸੁਆਹ ਹੋ ਜਾਂਦੀਆਂ। ਇਸੇ ਪ੍ਰਕਾਰ ਅਨੇਕਾਂ ਜਨਮਾਂ ਦੇ ਬਹੁਤੇ ਪਾਪ ਲੱਕੜਾਂ ਦੇ ਢੇਰ ਦੀ ਨਿਆਈ ਹਨ। ਜੇ ਥੋੜ੍ਹਾ ਸਮਾਂ ਵੀ ਚਿੱਤ ਜੋੜ ਕੇ ਪਰਮੇਸ਼ਰ ਦਾ ਭਜਨ ਕਰ ਲਈਏ ਤਾਂ ਕਰੋੜਾਂ ਜਨਮਾਂ ਦੇ ਪਾਪ ਨਾਮ ਰੂਪੀ ਅਗਨੀ ਨਾਲ ਸੜ ਕੇ ਸੁਆਹ ਹੋ ਜਾਂਦੇ ਹਨ। ਮਨ ਵਸੰਦੜੋ ਸੱਚ ਸੋਹ, ਨਾਨਕ ਹੱਬੇ ਡੁਖੜੇ ਉਲਾਹੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਉਂ ਜਦੋਂ ਸੱਚਾ ਸਹੁ ਪਤੀ ਪਰਮੇਸ਼ਰ ਮਨ ਵਿੱਚ ਆ ਕੇ ਵਸੰਦੜੋ ਵਸ ਜਾਵੇ ਤਾਂ ਹੱਬੇ ਸਾਰੇ ਦੁੱਖੜੇ ਦੁੱਖ ਉਲਾਹੇ ਲਹਿ ਜਾਂਦੇ ਹਨ, ਭਾਵ ਮਿਟ ਜਾਂਦੇ ਹਨ। ਪੌੜੀ। ਕੋਟ ਅਗਾ ਸਭ ਨਾਸ ਹੋਹਿ ਸਿਮਰਤ ਹਰ ਨਾਉ।
ਹੇ ਭਾਈ, ਹਰ ਪਰਮੇਸ਼ਰ ਦੇ ਨਾਉ ਨਾਮ ਦਾ ਸਿਮਰਨ ਕਰਕੇ ਕਰੋੜਾਂ ਜਨਮਾਂ ਦੇ ਸਭ ਸਾਰੇ ਅਘਾ ਪਾਪ ਨਾਸ਼ ਨਸ਼ਟ ਹੋ ਜਾਂਦੇ। ਜੋ ਪਾਪਾਂ ਦੇ ਕੋਟ ਕਿਲੇ ਉਸਰੇ ਹੋਏ ਹਨ, ਉਹ ਨਸ਼ਟ ਹੋ ਜਾਂਦੇ ਹਨ। ਮਨ ਚਿੰਦੇ ਫਲ ਪਾਈਐ ਹਰ ਕੇ ਗੁਣ ਗਾਉ। ਹਰ ਪਰਮੇਸ਼ਰ ਦੇ ਕੀਰਤਨ ਰੂਪ ਵਿੱਚ ਗੁਣ ਗਾਉਣ ਕਰਕੇ ਮਨ ਵਿੱਚ ਚਿੰਦੇ ਚਿੰਤਨ ਕੀਤੇ ਭਾਵ ਮਨ ਇੱਛਤ ਧਰਮ ਅਰਥ ਕਾਮ ਮੋਖ ਆਦਿ ਫਲ ਪਾਈਐ ਪਾ ਲਈਦੇ ਹਨ। ਜਨਮ ਮਰਨ ਭੈ ਕਟੀਐ, ਜਨਮ ਮਰਨ ਭੈ ਕਟੀਐ, ਨਿਹਚਲ ਸਚ ਥਾਉ। ਜੰਮਣ ਮਰਨ ਦਾ ਭੈ ਡਰ ਕਟਿਆ ਜਾਂਦਾ ਹੈ ਅਤੇ ਨਿਹਚਲ ਅਚਲ ਸੱਚੇ ਸਰੂਪ ਰੂਪੀ ਥਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਪੂਰਬ ਹੋਵੈ ਲਿਖਿਆ, ਪੂਰਬ ਹੋਵੈ ਲਿਖਿਆ, ਹਰ ਚਰਨ ਸਮਾਉ। ਪਰੰਤੂ ਜੇਕਰ ਪੂਰਬਲੇ ਨਿਸ਼ਕਾਮ ਕਰਮਾਂ ਦਾ ਪਰਮੇਸ਼ਰ ਨੇ ਜੀਵ ਦੇ ਮੱਥੇ ਤੇ ਲੇਖ ਲਿਖਿਆ ਹੋਵੇ ਤਾਂ ਜੀਵ ਦਾ ਮਨੁੱਖਾ ਜਨਮ ਪਾ ਕੇ ਮਨ ਪਰਮੇਸ਼ਰ ਦੇ ਚਰਨਾਂ ਕਮਲਾਂ ਵਿੱਚ ਸਮਾ ਜਾਂਦਾ ਹੈ, ਅਭੇਦ ਹੋ ਜਾਂਦਾ ਹੈ। ਕਰ ਕਿਰਪਾ ਪ੍ਰਭ ਰਾਖ ਲੇਹੁ, ਨਾਨਕ ਬਲ ਜਾਉ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸ ਤਰ੍ਹਾਂ ਪਰਮੇਸ਼ਰ ਦੇ ਸਨਮੁਖ ਬੇਨਤੀ ਕਰੋ ਕਿ ਹੇ ਪ੍ਰਭ ਪਰਮੇਸ਼ਰ ਜੀ, ਕਿਰਪਾ ਦਇਆ ਦ੍ਰਿਸ਼ਟੀ ਕਰਕੇ ਮੇਰੀ ਲੋਕ ਪਰਲੋਕ ਵਿੱਚ ਰੱਖਿਆ ਕਰੋ। ਰੱਖ ਕਰ ਲੇਹੁ, ਲਓ ਜੀ ਮੈਂ ਆਪ ਜੀ ਤੋਂ ਮਨ ਬਾਣੀ ਸਰੀਰ ਕਰਕੇ ਬਲਿਹਾਰ ਜਾਂਦਾ ਹਾਂ। ਸ਼ਲੋਕ। ਗ੍ਰਿਹ ਰਚਨਾ ਅਪਾਰੰ ਮਨ ਬਿਲਾਸ ਸੁਆਦੰ ਰਸਹਿ। ਜੋ ਪੁਰਖ ਗ੍ਰਿਹ ਘਰ ਦੀਆਂ ਅਪਾਰੰ ਬਹੁਤ ਤਰ੍ਹਾਂ ਦੀਆਂ ਰਚਨਾ ਸਜਾਵਟਾਂ ਵਿੱਚ ਲੱਗ ਕੇ ਮਨ ਦੇ ਬਿਲਾਸ ਆਨੰਦ ਵਾਸਤੇ ਵਿਸ਼ੇ ਰਸਾਂ ਦੇ ਰਸਹਿ ਰਸਾਂ ਕਸਾਂ ਦੇ ਸਵਾਦ ਵਿੱਚ ਲੱਗੇ ਰਹਿੰਦੇ ਆ। ਕਦਾਚ ਨਹਿ ਸਿਮਰੰਤ ਨਾਨਕ ਤੇ ਜੰਤ ਬਿਸਟਾ ਕ੍ਰਿਮਹਿ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਕਦਾਚ ਕਦੇ ਵੀ ਪਰਮੇਸ਼ਰ ਦਾ ਸਿਮਰਨ ਨਹੀਂ ਕਰਦੇ ਤੇ ਉਹ ਜੰਤ ਜੀਵ ਬਿਸ਼ਟਾ ਗੰਦਗੀ ਦੇ ਕ੍ਰਿਮਹਿ ਭਾਵ ਕੀੜੇ ਸਮਝਣੇ ਚਾਹੀਦੇ ਹਨ। ਮੁਚ ਅਡੰਬਰ ਹੱਬ ਕਿਹੁ ਮੰਝ ਮੁਹੱਬਤ ਨੇਹ। ਭਾਵੇਂ ਮੁੱਚ ਬਹੁਤ ਭਾਰੀ ਅਡੰਬਰ ਤੰਬੂ ਆਦਿਕ ਬਣਾਉਣ ਵਾਲੇ ਅਡੰਬਰ ਬਣਾਓ ਤਨਾਓ ਬਣਾਉਤਾਂ ਨੂੰ ਬਣਾਉਣ ਵਾਲੇ ਉਦਮੀ ਹੋਣ ਅਤੇ ਹੱਬ ਸਭ ਕਿਹੋ ਕੁਝ ਪਦਾਰਥ ਵੀ ਉਹਨਾਂ ਕੋਲ ਹੋਣ ਅਤੇ ਸੰਬੰਧੀਆਂ ਨਾਲ ਹਿਰਦੇ ਮੰਝ ਵਿੱਚ ਮੁਹੱਬਤ ਸਨੇਹ ਵੀ ਕਰਦੇ ਹੋਣ ਤੇ ਸੰਬੰਧੀ ਵੀ ਪ੍ਰੇਮ ਕਰਦੇ ਹੋਣ। ਸੋ ਸਾਈ ਜੈ ਵਿਸਰੈ ਨਾਨਕ ਸੋ ਤਨ ਖੇਹ। ਸੋ ਇੱਥੇ ਜੈ ਨਹੀਂ ਕਹਿਣਾ, ਜੱਜੇ ਦੇ ਦਲਾਵਾਂ ਨਾਲ ਬਿੰਦੀ ਹੈ ਜੈ। ਕਹਿੰਦੇ ਪਰੰਤੂ ਜੈ ਭਾਵ ਜਿਨ੍ਹਾਂ ਨੂੰ ਉਸ ਸਾਈਂ ਮਾਲਕ ਪਰਮੇਸ਼ਰ ਦਾ ਨਾਮ ਵਿਸਰੈ ਭੁੱਲ ਜਾਂਦਾ ਹੈ, ਸੋ ਉਹਨਾਂ ਦੇ ਤਨ ਸਰੀਰ ਖੇਹ ਮਿੱਟੀ ਹੋਏ ਸਮਝੋ, ਭਾਵ ਉਹਨਾਂ ਨੂੰ ਮਨੁੱਖਾ ਦੇਹ ਧਾਰੀ ਦਾ ਕੋਈ ਲਾਭ ਨਹੀਂ।
ਪੌੜੀ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਸੁੰਦਰ ਸੋਹਣੀਆਂ ਦੁੱਧ ਦੀ ਝੱਗ ਵਰਗੀਆਂ ਚਿੱਟੀਆਂ ਸੇਜਾਂ ਬਣਾਈਆਂ ਹੋਣ, ਅਨੇਕ ਪ੍ਰਕਾਰ ਦੇ sakhiyan ਦੇ ਨਾਲ ਸੁੱਖ ਹੋਣ ਅਤੇ ਹਰੇਕ ਪ੍ਰਕਾਰ ਦੇ ਪਾਰੇ ਆਦਿਕਾਂ ਦੇ ਰਸ ਕੱਢ ਕੱਢ ਕੇ ਪੂਰਨ ਭੋਗਾਂ ਨੂੰ ਭੋਗਣ ਵਾਲੇ ਹੋਣ, ਪੂਰਨ ਰਸਾਂ ਦੇ ਸਵਾਦ ਨੂੰ ਭੋਗਣ ਮਾਣਨ ਵਾਲੇ ਹੋਣ ਅਤੇ ਗ੍ਰਿਹ ਸੋਇਨ ਚੰਦਨ ਸੁਗੰਧ ਲਾਇ ਮੋਤੀ ਹੀਰੇ। ਗ੍ਰਿਹ ਘਰ ਵਿੱਚ ਸੋਇਨ ਸੋਨਾ ਤੇ ਚੰਦਨ ਆਦਿ ਦੀਆਂ ਸੁਗੰਧੀਆਂ, ਸੁਗੰਧ ਖੁਸ਼ਬੂਆਂ ਤੇ ਮੋਤੀ ਹੀਰੇ ਲਾਏ ਹੋਣ, ਸੋਨੇ ਦੇ ਘਰ ਬਣੇ ਹੋਣ, ਚੰਦਨ ਆਦਿ ਦੀਆਂ ਸੁਗੰਧੀਆਂ ਲਾਈਆਂ ਹੋਣ ਅਤੇ ਮੋਤੀਆਂ ਤੇ ਹੀਰਿਆਂ ਦੀਆਂ ਲੜੀਆਂ ਲਾਈਆਂ ਹੋਣ, ਪਰੋਈਆਂ ਹੋਣ। ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ। ਮਨ ਦੀ ਇੱਛੇ ਕਹੀਏ ਇੱਛਾ ਅਨੁਸਾਰ ਵਿਸ਼ੇ ਸੁੱਖਾਂ ਨੂੰ ਮਾਣਦਾ ਭੋਗਦੇ ਹੋਣ ਅਤੇ ਕਿਸੇ ਪ੍ਰਕਾਰ ਦਾ ਕੋਈ ਵਿਸੂਰੇ ਝੂਰਾ ਵੀ ਨਾ ਹੋਵੇ। ਸੋ ਪ੍ਰਭ ਚਿਤ ਨ ਆਵਈ ਵਿਸਟਾ ਕੇ ਕੀਰੇ। ਇਤਨੇ ਪਦਾਰਥ ਪਾ ਕੇ ਵੀ ਜੇਕਰ ਐਸੇ ਮਨਮੁਖਾਂ ਦੇ ਉਹ ਪ੍ਰਭੂ ਪਰਮੇਸ਼ਰ ਚੇਤੇ ਨਹੀਂ ਨਾ ਆਉਂਦਾ, ਤਾਂ ਐਸੇ ਪੁਰਖਾਂ ਨੂੰ ਪਾਤਸ਼ਾਹ ਫਰਮਾਉਂਦੇ ਉਹ ਗੰਦਗੀ ਦੇ ਕੀੜੇ ਸਮਝਣਾ ਚਾਹੀਦੇ ਆ, ਭਾਵ ਉਹ ਹੈ ਹੀ ਗੰਦਗੀ ਦੇ ਕੀੜੇ। ਕਿਉਂਕਿ ਬਿਨ ਹਰ ਨਾਮ ਨ ਸਾਂਤ ਹੋਏ ਕਿਤ ਬਿਦ ਮਨ ਧੀਰੇ। ਉਹਨਾਂ ਨੂੰ ਹਰੀ ਪ੍ਰਭੂ ਪਰਮੇਸ਼ਰ ਦਾ ਨਾਮ ਜਪੇ ਤੋਂ ਬਗੈਰ ਸ਼ਾਂਤੀ ਤਾਂ ਪ੍ਰਾਪਤ ਨਹੀਂ ਹੁੰਦੀ, ਭਾਵ ਹਰ ਵਕਤ ਤ੍ਰਿਸ਼ਨਾ ਰੂਪੀ ਅਗਨੀ ਵਿੱਚ ਤਪਦੇ ਰਹਿੰਦੇ ਆ। ਇਸ ਕਰਕੇ ਕਿਸ ਵਿਧੀ ਨਾਲ ਉਹਨਾਂ ਦੇ ਮਨ ਨੂੰ ਧੀਰੇ ਧੀਰਜਤਾ ਪ੍ਰਾਪਤ ਹੋਵੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।